ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਜਦੋਂ ਬਾਘੇ ਪੁਰਾਣਾ ਸਾਈਡ ਤੋਂ ਮੁੱਦਕੀ ਨੂੰ ਜਾਂਦੇ ਆ ਜੀ, ਮੇਨ ਰੋਡ ਦੇ ਉੱਪਰ ਬਾਈ ਦਾ ਪਿੰਡ ਰਹਿ ਜਾਂਦਾ ਵਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਜਾਂ ਕਿ ਬਹੁਤ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਨੰਬਰ ਸਕਰੀਨ ਉੱਪਰ ਚੱਲਣਾ ਵਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਅੱਜ ਦੀ ਵੀਡੀਓ ਵਿੱਚ ਕਾਕੇ ਬਰਾੜੇ ਦੋ ਨਗ ਸੇਲ ਆ, ਦੋਨੇ ਗੱਭਣ ਆ ਗਏ। ਇੱਕ ਨੰਬਰ ਤੇ ਬਹੁਤ ਚੰਗੀ ਵੱਛੀ ਜਰਸੀ ਤੇ ਦੋ ਨੰਬਰ ਤੇ ਵੀ ਬਹੁਤ ਚੰਗੀ ਕ੍ਰਾਸ ਬਰੀਡ ਦੀ ਵੈੜ। ਦੋਵੇਂ ਪ੍ਰੋਪਰ ਚੰਗੇ ਬਾਈ ਤੋਂ ਲੈ ਲੈਨੇ ਆ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਕਿੱਧਰੋਂ ਸ਼ੁਰੂ ਕਰ ਲਗੇ ਜੀ? ਇੱਧਰੋਂ ਹੀ।
ਇਹ ਤੋਂ ਕਰ ਲਓ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਗੇ ਬਾਈ।
ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਨਾਮ ਮੇਰਾ ਕਾਕਾ।
ਠੀਕ ਆ ਬਾਈ, ਇਹਦਾ ਇੱਕ ਮੈਂ ਸ਼ੁਰੂ ਕਰ ਲਈ ਬੈਠ ਤੇ।
ਦੂਜੇ ਸੂਏ ਸੂੰਦੀ ਵੱਛੀ ਜੀ।
ਠੀਕ ਆ ਜੀ।
ਹਾਂਜੀ।
ਕਿੰਨੇ ਦਿਨ ਦੀ ਕੱਚੀ ਆ ਬਾਈ?
ਇਹਦੇ ਬਾਈ ਜੀ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਠੀਕ ਆ, ਛੇ ਦਿਨ।
ਇਸ ਨੂੰ ਜਿਵੇਂ ਅੱਜ ਕੀ ਤੇਈ ਤਰੀਕ ਹੈ, ਛੇ ਦਿਨ ਰਹਿ ਗਏ।
ਹਾਂ, ਛੇ ਦਿਨ ਰਹਿ ਗਏ। ਠੀਕ ਆ ਜੀ।
ਤੀਹ ਨੂੰ ਜਣੀ ਇੱਕ ਦੋ ਦਿਨ ਉੱਪਰ ਵੀ ਜਾ ਸਕਦਾ, ਪਹਿਲੋਂ ਵੀ ਸੂ ਸਕਦਾ ਉਹਦਾ ਪਰਮਾਤਮਾ।
ਉਹ ਤਾਂ ਬੱਚਾ ਜਾਣ ਆਉਣਾ ਹੋ ਜਾਂਦਾ ਨਾ।
ਹਾਂਜੀ ਹਾਂ।
ਹਾਂਜੀ। ਦੁੱਧ ਦਾ ਕੀ ਰਿਕਾਰਡ ਪਹਿਲੇ ਸੂਏ ਦਾ?
ਦੁੱਧ ਨੇ ਦਸ ਕਿਲੋ ਦਿੱਤਾ ਪਹਿਲੇ ਨੇ, ਦਸ ਕਿਲੋ ਹੁਣ ਮੈਂ ਤਾਂ ਕਹਿ ਕੇ ਦਊਂਗਾ।
ਠੀਕ ਆ ਜੀ।
ਐਵੇਂ ਆਪਾਂ ਵੇਚਣ ਦੇ ਬਾਰੇ ਕਹੀਏ ਪੰਦਰਾਂ ਚੌਦਾਂ ਨਹੀਂ ਕਹਿਣਾ, ਦਸ ਨਹੀਂ ਗਿਆਰਾਂ ਤੋਂ ਇੰਨੇ ਅੱਗੇ ਕਿਤੇ ਡਰਮ ਭਰ ਦੂਗੀ।
ਠੀਕ ਆ ਜੀ। ਠੀਕ ਆ ਜੀ।
ਖੋਲੀ।
ਕੱਢ ਲਓ ਬਾਹਰ ਨੂੰ। ਲਓ ਜੀ ਦੋਸਤੋ, ਬਾਈ ਦੀਆਂ ਗੱਲਾਂ ਤੁਹਾਨੂੰ ਪਤਾ ਖਰੀਆਂ ਹੀ ਹੁੰਦੀਆਂ ਵਾ। ਵੀਰ ਕਹਿੰਦੇ ਦਸ ਕਿਲੋ ਪਹਿਲੇ ਸੂਏ ਦਿੱਤਾ ਵਾ, ਅਜੇ ਛੇਆਂ ਦਿਨਾਂ ਦੀ ਕੱਚੀ ਹੈਗੀ। ਕੱਦ ਕਾਠ ਚੰਗਾ ਵਾ, ਫੇਸ ਕੁਆਲਿਟੀ ਬਹੁਤ ਚੰਗੀ ਹੈਗੀ।
ਰੰਗ ਪ੍ਰਿੰਟ
ਕ੍ਰੋਸ ਬਰੀਡ 'ਚ ਪੈਂਦਾ ਦੁੱਧ ਚਿੱਟਾ ਮੱਝਾਂ ਵਰਗਾ, ਫੈਂਟ ਫੁੱਟ ਚੰਗੀ ਆ ਜਾਊਗੀ। ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੁੱਧ ਦਸ ਕਿਲੋ ਬਾਈ ਕਹਿੰਦਾ ਪਾ ਦੂਗੀ, ਉਸ ਸੀਣ ਵੱਧ ਵੀ ਪਾ ਜਾਵੇ। ਜਿਵੇਂ ਥਣ ਹਵਾਨਾ ਵਾ ਤਾਂ ਗਿਆਰਾਂ ਬਾਰਾਂ ਕਿਲੋ ਵੀ ਪਾ ਸਕਦੀ ਹੈਗੀ। ਕੱਦ ਕੁੱਦ ਚੰਗਾ ਵਾ, ਵਜਨ ਬਹੁਤ ਹੈਗਾ, ਕੋਈ ਲਿੱਸੀ ਫਿੱਕੀ ਨਹੀਂ ਗੀ। ਥਣਾ ਸਾਈਜ਼ ਬਹੁਤ ਚੰਗਾ, ਹੱਥੀਂ ਚਵਾਈ ਵਾਲਾ ਲੇਵਾ ਬਹੁਤ ਚੰਗਾ ਵਾ, ਫਿਟਿੰਗ ਵਾਲਾ ਲੇਵਾ, ਟੋਟਮਾ ਲਮਕਾ ਹਵਾਨੇ ਰੱਖੂਗੀ। ਥਣਾ ਸਾਈਜ਼ ਬਹੁਤ ਚੰਗਾ ਵਾ। ਥਣ ਤੁਹਾਨੂੰ ਆਪਾਂ ਨੇੜ ਤੋਂ ਦਿਖਾ ਦਿੰਨੇ ਆਗੇ। ਥੋੜਾ ਮੇਰਾ ਉਪਰਾ ਕਰਦੀ ਹੈਗੀ। ਥਣ ਬਹੁਤ ਚੰਗਾ, ਹੱਥੀਂ ਚੁਆਈ ਵਾਲਾ ਤੇ ਮੁੱਠੀ ਵਾਲਾ ਥਾਣਾ, ਫੇਸ ਕੁਆਲਿਟੀ ਬਹੁਤ ਚੰਗੀ ਹੈਗੀ। ਮਾੜਾ ਮਾੜਾ ਜਰਸੀ ਵਾਂਗੂ ਪੈਂਦੀ ਹੈਗੀ, ਬਾਕੀ ਕ੍ਰੋਸ ਬਰੀਡ 'ਚ ਪੈਂਦੀ ਹੈ। ਦੁੱਧ ਚਿੱਟਾ ਮੱਝਾਂ ਵਰਗਾ, ਫੈਂਟ ਫੁੰਡ ਚੰਗੀ ਆ ਜਾਊਗੀ। ਤੇ ਜੇ ਅੱਜ ਦਸ ਕਿਲੋ ਵਾਲੀ ਮੱਝ ਲੈਣੀ ਹੋਵੇ ਤਾਂ ਲੱਖ ਰੁਪਈਏ ਦੀ ਮਿਲਣੀ ਹੈਗੀ। ਮੁੱਲ ਬਾਈ ਇਹਦਾ ਜਾਇਜ਼ ਆ।
ਮੌਲਾ ਜਮਾਂ ਜੈ ਛੱਬੀ ਹਜ਼ਾਰ ਦੀ ਆਪਾਂ ਦੇ ਦਿਆਂਗੇ ਬਾਈ।
ਠੀਕ ਆ ਜੀ, ਛੋਟ ਛੱਪਾ ਵਿੱਚੋਂ ਹੋ ਜੂ।
ਹਾਂ, ਹੋ ਜਾਊਗਾ।
ਉਦੋਂ ਜਮਾਂ ਜਾਇਜ਼ ਮੁੱਲ ਆ ਛੱਬੀ ਹਜ਼ਾਰ ਰੁਪਈਆ। ਮੈਂ ਵੀ ਸਸਤੇ ਭਾਅ ਤੁਹਾਨੂੰ ਕੋਈ ਗੱਭਣ ਵੈੜ ਦੇ ਦੂਗਾ, ਉਹ ਵੀ ਰਾਜੀ ਪ੍ਰਿੰਟ ਵਾਲੀ ਚੰਗੀ ਭਲੀ, ਲਿੱਸੀ ਲਿੱਸੀ ਫਿੱਕੀ ਕੋਈ ਨਹੀਂ ਗੀ।
ਪ੍ਰਿੰਟ ਵਾਲੀ।
ਫੇਸ ਵੱਲ ਚੈੱਕ ਕਰ, ਦੂਜਾ ਸੂਆ ਰੀਜਨਲ ਆ ਗਈ, ਦੇਖਣ 'ਚ ਹੀ ਲੱਗਦੀ ਹੈਗੀ। ਥਾਣਾ ਵਾਨਾ ਬਹੁਤ ਜਮਾਂ ਜਾਇਜ਼ ਮੁੱਲ ਛੱਬੀ ਹਜ਼ਾਰ ਰੁਪਈਆ। ਦੋ ਨੰਬਰ ਤੇ ਆ ਜਾਈਏ ਬਾਈ।
ਦੋ ਨੰਬਰ ਦੱਸ ਦਈਏ ਬਾਈ।
ਇਹ ਪਲੂਣ ਵੱਛੀ ਹੈ ਜੀ, ਜਿਹਨੂੰ ਆਪਾਂ ਕਹਿੰਦੇ ਦੰਦਾਂ ਜਾਲੇ, ਜਿਹੜੇ ਮੰਨ ਕੇ ਚੱਲੋ ਵੀ ਸਾਢੇ ਸੱਤਾਂ ਦੀ ਹੈ।
ਠੀਕ ਹੈ ਜੀ। ਠੀਕ ਆ।
ਸਾਡੀ ਚੈੱਕ ਪਾ ਡਾਕਟਰ ਤੋਂ ਕਰਵਾਈ ਹੈ, ਆਪਣੇ ਚੋਂ ਸੌਦਾ ਹੋ ਗਿਆ, ਆਪਦਾ ਚੈੱਕ ਕਰਾ ਕੇ ਠੰਡਾ ਟੀਕਾ ਲਵਾ ਕੇ ਲੈ ਜਾਓ।
ਠੀਕ ਹੈ ਜੀ। ਠੀਕ ਹੈ ਜੀ।
ਕਹੋ ਸਿਰਦਰਦੀ ਮੇਰੀ ਖਤਮ, ਤੁਹਾਡੀ ਖਤਮ।
ਠੀਕ ਹੈ ਜੀ।
ਤੁਸੀਂ ਸਾਂਭੋਗੇ, ਪਾਲੋਗੇ ਇਹਨੂੰ, ਵਧੀਆ ਦੁੱਧ ਦੇਊਗੀ ਇਹ।
ਠੀਕ ਹੈ ਜੀ।
ਤਕਰੀਬਨ ਮਤਲਬ ਕਿ ਦੁੱਧ ਇਹਨਾਂ ਦਾ ਸੰਘਣਾ ਹੁੰਦਾ, ਜਿਹੜੇ ਇਹ ਮਤਲਬ ਇਸ ਰੰਗ ਦੇ ਪਸ਼ੂ ਆ ਨਾ, ਸਾਫ ਮਤਲਬ ਕਿ ਠੰਡੇ ਹੁੰਦੇ ਆ ਤੇ ਦੁੱਧ ਸੰਘਣਾ ਹੁੰਦਾ।
ਹਾਂਜੀ ਹਾਂਜੀ। ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ।
ਹਾਂ, ਜਰਸੀ ਜ਼ਿਆਦੇ ਆ ਤੇ ਠੰਡੀ ਸੀਲ ਹੈ ਤੇ ਸਾਢੇ ਸੱਤਾਂ ਦੀ ਗੱਭ ਹੈ
ਹੂੰ ਹਾਂ। ਠੀਕ ਹੈ। ਠੀਕ ਹੈ, ਕੱਢ ਲਈ ਬਾਹਰ ਨੂੰ।
ਤੇ ਗਾਂ ਗਰਮੀਆਂ ਜੀ ਨਜ਼ਾਰਾ ਦਊਗੀ ਦੁੱਧ ਦਾ ਇਹ।
ਠੀਕ ਹੈ ਜੀ। ਲਓ ਜੀ ਦੋਸਤੋ, ਕੱਦ ਕਾਠ ਵੱਡਾ ਹੀ ਹੈਗਾ, ਵਜਨ ਵਜਨ ਬਹੁਤ ਆਗਾ।
ਪਹਿਲਣ ਵੱਛੀ ਹੈ
ਪਹਿਲਾ ਸੂਆ ਸੂਈ ਆ, ਸੂਣ ਵਾਲੀ ਆ, ਸੱਚ ਸੂਣ ਵਾਲੀ ਆ ਗਈ।
ਨਾ, ਸੂਣੀ ਹੈ, ਪਹਿਲਾ ਸੂਆ।
ਸਾਢੇ ਸੱਤਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ ਗਈ। ਬਾਈ ਵੱਲੋਂ ਹੀ ਬੇਨਤੀ ਆ ਤੇ ਮੇਰੇ ਵੱਲੋਂ ਹੀ ਬੇਨਤੀ ਆ ਵੀ ਜਿਹਨੇ ਲੈਣੀ ਆ ਆਪਦੇ ਇੱਥੋਂ ਚੈੱਕ ਪਾਸ ਕਰਕੇ ਲਿਜਾਵੇ, ਕੱਲ੍ਹ ਨੂੰ ਕੋਈ ਮੁੜ ਕੇ ਜ਼ਿੰਮੇਵਾਰੀ ਨਹੀਂ ਗੀ।
ਇਹ ਚਿੱਟੀ ਵੈੜ ਭਲੀ ਪੋਸੀ
ਇੱਥੋਂ ਚੈੱਕ ਕਰਾਓ, ਡਾਕਟਰ ਆਪਦਾ ਨਾਂ ਲਈ ਆਓ।
ਔਰ ਰੋਲ।
ਕੱਦ ਕਾਠ ਚੰਗਾ, ਬਾਈ ਨੂੰ ਵੀ ਬਹੁਤ ਹੈਗਾ, ਨਿੱਗਰ ਨੁੱਗਰ ਬਹੁਤ ਆ।
ਹਾਂ,
ਲੈ ਚੱਲ ਬਾਈ, ਸਮੇਂ ਪਲੀ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਹੋ।
ਥਣ ਥਣ ਵੇ ਕੱਢ, ਕੱਲਾ ਕੱਲਾ ਥਣ ਕੱਢਦੀ ਹੁੰਦੀ ਹੈ।
ਆ ਥਣਾ ਸਾਹਿਬ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਾਣਾ ਤੁਸੀਂ ਵੇਖ ਸਕਦੇ ਹੋ। ਬਹੁਤ ਚੰਗਾ ਥਾਣਾ ਕਹਿ ਹੋਇਆ। ਟਾਈਮ ਪਿਆ ਇਹਦੇ ਘੱਟੋ ਘੱਟ ਡੇਢ ਮਹੀਨਾ ਪਿਆ ਵਾ, ਦਿਨ ਵੀ ਥੋੜ੍ਹੇ ਹੀ ਰਹਿ ਗਏ ਆ, ਮਗਰ ਸਾਢੇ ਸੱਤਾਂ ਦੇ ਗੱਭਣ ਹੋ ਹੀ ਚੁੱਕੀ ਹੈਗੀ। ਝੋਲੀ ਬਹੁਤ ਚੰਗੀ ਪੱਟਦੀ ਆਉਂਦੀ ਹੈਗੀ, ਥਣ ਬਹੁਤ ਚੰਗਾ ਕੱਢੂਗਾ ਹੱਥੀ ਚਵਾਈ ਵਾਲਾ। ਦੋਸਤੋ, ਜਰਸੀ ਦੇ ਸਾਹੀਵਾਲ ਦਾ ਕ੍ਰਾਸ ਆਗਾ, ਦੁੱਧ ਚਿੱਟਾ ਮੱਝਾਂ ਵਰਗਾ ਹੋਊਗਾ, ਤੁਸੀਂ ਦੇਖ ਸਕਦੇ ਹੋ।
ਵੇ ਥੱਲੇ ਝੋਲੀ ਵਿਖਾਈ।
ਝੋਲੀ ਬਹੁਤ ਚੰਗੀ ਕੱਢੀ ਹੋਈ ਆ, ਥੋੜ੍ਹਾ ਜਿਹਾ ਡਰਦੀ ਆ, ਓਪਰਾ ਕਰਦੀ ਆ।
ਓਪਰਾ ਕਰਦੀ, ਅੱਜ ਹੀ ਆਏ ਆ।
ਹਾਂ, ਅੱਜ ਹੀ ਆਇਆ ਮਾਲ, ਤੁਹਾਨੂੰ ਪਤਾ ਵੀ।
ਚੈੱਕ ਕਰਵਾ ਕੇ ਲਿਆਏ ਆਪਾਂ, ਅਗਲਾ ਚੈੱਕ ਆਪਦੀ ਕਰਵਾ ਕੇ ਲਿਜਾਵੇ।
ਠੀਕ ਆ। ਠੀਕ ਆ ਜੀ।
ਵਧੀਆ ਸਾਂਭੂਗਾ, ਪੱਠੇ ਪਾਊਗਾ, ਦਾਣਾ ਪਾਊਗਾ, ਵੇਖੀ ਦੁੱਧ ਦਿੰਦੀ।
ਠੀਕ ਆ ਜੀ। ਮੁੱਲ ਬਾਈ ਇਹਦਾ?
ਮੁੱਲ ਬਾਈ ਆਪਣੀ ਹੈ ਨਾ ਪੱਚੀ ਹਜ਼ਾਰ ਦੀ ਆਪਾਂ ਛੱਡ ਦਿਆਂਗੇ, ਮਾਨਤਨ ਕਰ ਦੂੰਗਾ।
ਠੀਕ ਹੈ, ਵਿੱਚੋਂ ਕੀ ਮਾਣ ਤਾਣ? ਲਓ ਦੋਸਤੋ, ਜਾਇਜ਼ ਜੀ ਡਿਮਾਂਡ ਆ, ਪੱਚੀ ਹਜ਼ਾਰ ਰੁਪਈਆ, ਇਹ ਚੋਂ ਕਿ ਮਾਣ ਤਾਣ ਹੋ ਜਾਊਗਾ ਗਾ। ਮਹੀਨਾ ਤੁਸੀਂ ਇੱਕ ਹੀ ਸਾਂਭਣੀ ਹੈਗੀ, ਜੇ ਸਹੀ ਸਾਂਭ ਕੇ ਵੇਚਣੀ ਵੀ ਕਿਸੇ ਹੋਈ ਨਹੀਂ ਹੋਈ ਤਿਆਰ ਕਰਕੇ ਤਾਂ ਚੰਗੇ ਪੈਸੇ ਵਟਾ ਜਾਊਗੀ।
ਨਹੀਂ,
ਕ੍ਰੋਸ ਬਰੀਡ ਚ ਹੈਗੀ, ਤੁਸੀਂ ਵੇਖ ਸਕਦੇ ਹੋ, ਜਰਸੀ ਵੱਧ ਪੈਂਦੀ ਹੈਗੀ, ਲਾਲ ਰੰਗ ਦੀ।
ਪਹਿਲਣ ਵੱਛੀ ਦੰਦਾਂ 'ਚ।
ਪਹਿਲਾਂ ਵੱਛੀ ਇਹ ਦੰਦਾਂ ਚ ਆ ਬਾਈਆਂ ਦਾ। ਇੱਕ ਆ ਬਲੂੰਗੜਾ ਫਿਰਦਾ ਵੇਚਣਾ ਬਾਈ ਦਾ, ਬਲੂੰਗੜਾ ਵੀ ਰੱਖਿਆ ਹੋਇਆ ਵਾ ਕਾਕੇ ਬਰਾੜ ਦਾ। ਝੋਲੀ ਝੋਲੀ ਬਹੁਤ ਚੰਗੀ ਤਿਆਰ ਕਰਦੀ ਆਉਂਦੀ ਆ, ਤੇ ਜੇ ਕੋਈ ਵੀਰ ਵਪਾਰੀ ਵੀ ਲੈ ਕੇ ਸਾਂਭ ਲਵੇ ਤਾਂ ਕਾ ਚੰਗੇ ਪੈਸੇ ਨਾਲ ਜੋੜ ਦੂਗੀ। ਅੱਜ ਦਾ ਮੁੱਲ ਪੱਚੀ ਹਜ਼ਾਰ ਰੁਪਈਆ, ਇਹ ਚੋਂ ਕੋਈ ਛੋਟ ਛੱਪਾ ਹੋ ਜਾਊਗਾ।
ਇਹ ਤਾਂ ਕੋਠੀ ਵਗੈਰਾ ਇਹਨੂੰ ਵਿਖਾਉਣੀ ਤੁਹਾਨੂੰ ਪਿਆ
ਦੋਵਾਂ ਨਗਾਂ ਤੋਂ ਕੋਈ ਨਗ ਪਸੰਦ ਆਉਂਦਾ ਹੋਵੇ, ਬਾਈ ਨੇ ਕੋਠੀ ਤਿਆਰ ਕਰਾਈ ਤਾਂ ਹੀ ਕੋਈ ਪਸ਼ੂ ਲਿਆ ਦੇ ਬਾਬਾ। ਤੈਨੂੰ ਤੁਹਾਨੂੰ ਪਤਾ ਤਿੰਨ ਚਾਰ ਦਿਨ ਹੋ ਗਏ, ਟਾਵਾਂ ਟੱਲਾ ਪਸ਼ੂ ਰੂਟੀਨ 'ਚ ਪਸ਼ੂ ਆਇਆ ਕਰਨਗੇ।
ਵਿਖਾਉਣੇ ਆ ਲੋਕ ਸਾਰੇ
ਅੰਦਰੋਂ ਤੁਹਾਨੂੰ ਕਿਸੇ ਦਿਨ ਫੇਰ ਵੀ ਵੀਡੀਓ ਫੁੱਲ ਵੀਡੀਓ ਬਣਾ ਕੇ ਦਿਖਾਵਾਂਗੇ, ਨਾ ਤੁਹਾਨੂੰ ਜਾਣਕਾਰੀ ਦੇਵਾਂਗੇ ਮਿਸਤਰੀ ਨੇ ਤਿਆਰ ਕੀਤੀ ਆ ਤੇ ਕਿੱਥੋਂ ਮਾਲ ਆਇਆ ਇਹਦਾ।
ਅੰਦਰ ਬਾਹਰ।
ਅੱਜ ਦੇ ਦੋ ਨਗ ਸੇਲ ਸੀ, ਦੋਵਾਂ ਦੀ ਪ੍ਰੋਪਰ ਜਗ੍ਹਾ ਤੁਹਾਨੂੰ ਲੈਤੀ ਹੈਗੀ। ਜਿਹੜਾ ਨਗ ਤੁਹਾਡੇ ਪਸੰਦ ਹੈ ਦੋਵਾਂ ਚੋਂ, ਬਾਈ ਨਾਲ ਗੱਲ ਖਰੀਦ। ਇੱਕ ਨੰਬਰ ਤੇ ਬਹੁਤ ਚੰਗੀ ਕ੍ਰੋਸ ਬਰੀਡ ਦੀ ਵੈੜ ਆ, ਬਾਈ ਦੇ ਬਲੂੰਗੜੇ ਦਾ ਸ਼ੌਂਕ ਆ।
ਜੇ ਬਾਈ ਜੋੜਾ, ਜੇ ਕੋਈ ਬਾਈ ਹਲੋ, ਜੇ ਬਾਈ ਜੋੜਾ ਲਊਗਾ ਤੇ ਆਪਾਂ ਨੂੰ ਭਲਾ ਨਾ ਬਚੇ ਜਾਂ ਬਚਣ, ਹਜ਼ਾਰ ਰੁਪਇਆ ਦੋਵਾਂ ਨੂੰ ਛੱਡ ਜਾਊ।
ਠੀਕ ਹੈ ਜੀ। ਠੀਕ ਹੈ।
ਦੂਰ ਵਾਟਾ ਜੋੜਾ ਲਊਗਾ।
ਲਓ ਵੀ ਦੋਸਤੋ, ਬਾਈਆਂ ਜੇ ਦੂਰ ਵਾਲਾ ਜੋੜਾ ਲੈ ਲਊਗਾ ਤਾਂ ਦੋਵਾਂ 'ਚ ਵੱਧ ਮਾਣ ਤਾਣ ਹੋ ਜਾਊਗਾ। ਭਲਾ ਮੈਂ ਦੋਵਾਂ ਹਜ਼ਾਰ ਹੀ ਬੱਚੇ ਜੋੜਾ ਮੈਂ ਦੇ ਦੂੰ ਕਿਸੇ ਨੂੰ। ਇੱਕ ਨੰਬਰ ਤੇ ਬਹੁਤ ਚੰਗੀ ਕ੍ਰੋਸ ਬਰੀਡ ਦੀ ਵੈੜ, ਦੁੱਧ ਪਾ ਦੂਗੀ ਦਸ ਗਿਆਰਾਂ ਕਿਲੋ, ਮੁੱਲ ਸਿਰਫ ਛੱਬੀ ਹਜ਼ਾਰ ਰੁਪਈਆ। ਦੋ ਨੰਬਰ ਤੇ ਲਾਲ ਰੰਗ ਦੀ ਬਹੁਤ ਚੰਗੀ ਵੱਛੀ ਹੈਗੀ, ਮੁੱਲ ਸਿਰਫ ਇਹਦਾ ਪੱਚੀ ਹਜ਼ਾਰ ਰੁਪਈਆ, ਸਾਢੇ ਸੱਤਾਂ ਮਹੀਨੇ ਦੀ ਗੱਭਣ ਆ। ਵੀਡੀਓ ਵੇਖਣ ਲਈ ਧੰਨਵਾਦ ਜੀ।